ਮੈਂ ਆਪ ਜੀਆਂ ਨੂੰ ਫਤਿਹ ਅਰਜ਼ ਕਰਦਾ ਸਾਰੀ ਸੰਗਤ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਦੇਖੋ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਔਰ ਉਸ ਦੇ ਵਿੱਚੋਂ ਹੀ ਅੱਜ ਤੱਕ ਲੈ ਕੇ ਮੈਂ ਸੰਖੇਪ ਹੀ ਗੱਲ ਕਰਾਂਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੌਮ ਦੇ ਅਸੂਲ ਸਿਧਾਂਤ ਦੇ ਮੁਤਾਬਕ, ਕਿਉਂਕਿ ਜੋ ਕੌਮ ਦੇ ਹਿੱਤ ਹੁੰਦੇ ਹੈ, ਵੱਖ-ਵੱਖ ਸਮੇਂ ਦੇ ਉੱਤੇ ਕਦੇ ਸਰਬੱਤ ਖਾਲਸਾ ਸਾਜ ਕੇ ਜੋ ਕੌਮ ਦੇ ਜਥੇਦਾਰ ਹੁੰਦੇ ਨੇ, ਬੜੀ ਮਾਣਮੱਤੀ ਤੇ ਸ਼ਾਨਮੱਤੀ ਸ਼ਖਸੀਅਤ ਹੁੰਦੇ ਨੇ ਔਰ ਉਹਨਾਂ ਦਾ ਜਿਹੜਾ ਸਤਿਕਾਰ ਹੈ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜਾ ਸੰਗਤ ਹੈ ਉਹ ਕਰਦੀ ਹੈ ਔਰ ਕਰਨਾ ਚਾਹੀਦਾ। ਪਰ ਅੱਜ ਜੋ ਹੋ ਰਿਹਾ ਉਹ ਸਮੇਂ ਦੀ ਗਰਦਿਸ਼ ਦੇ ਵਿੱਚ ਬੜਾ ਕੁਝ ਹੋਇਆ। ਭਾਵੇਂ ਕਿ ਆਪਾਂ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਅੱਜ ਪ੍ਰਮੁੱਖ ਤੌਰ ਦੇ ਉੱਤੇ ਸਾਨੂੰ ਚਾਰ ਅਕਾਲੀ ਦਲ ਦੇ ਉਹ ਦਿਖਾਈ ਦੇ ਰਹੇ ਨੇ। ਇੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਵਾਰਸ ਪੰਜਾਬ ਦੇ, ਦੂਜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੀਜਾ ਸ਼੍ਰੋਮਣੀ ਅਕਾਲੀ ਦਲ ਆਪਾਂ ਬਾਦਲ ਧੜਾ ਕਹਿ ਦਈਏ, ਤੇ ਚੌਥਾ ਗਿਆਨੀ ਹਰਪ੍ਰੀਤ ਸਿੰਘ ਜੀ।
ਜੀ। ਜੀ। ਜੀ ਜੀ ਜੀ।
ਇਹ ਜਿਹੜੇ ਚਾਰੇ ਨੇ, ਹੁਣ ਇਹਨਾਂ ਦੇ ਉੱਤੇ ਚਾਰਾਂ ਦੇ ਉੱਤੇ ਹੀ ਸੰਗਤ ਵਿੱਚ ਬੜੀ ਵੱਡੀ ਦੁਬਿਧਾ ਹੈ ਕਿ ਇਹ ਜਿਹੜੇ ਧੜੇ ਆ ਕਿਹਦੇ ਨਾਲ ਰਲ ਕੇ ਕੀਤਾ ਜਾਵੇ, ਕਿਉਂਕਿ ਆਪੋ ਆਪਣੀ ਹੋਂਦ ਦੇ ਵਿੱਚ ਉਹ ਗੱਲਾਂ ਕਰ ਰਹੇ ਨੇ ਕਿ ਅਸੀਂ ਸਹੀ ਹਾਂ, ਪਰ ਸੰਗਤ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸਲ ਦੇ ਵਿੱਚ ਸਹੀ ਕੌਣ ਹੈ।
ਵਾਹਿਗੁਰੂ। ਜੀ। ਹੂੰ।
ਪਰ ਇੱਥੇ ਮੈਂ ਇੱਕ ਬੇਨਤੀ ਕਰਾਂਗਾ ਕਿ ਇਹਦੀ ਸਹੀ ਦੀ ਸ਼ਨਾਖਤ ਕੀ ਕਰਨੀ ਚਾਹੀਦੀ ਹੈ ਸਾਨੂੰ। ਸ਼ਨਾਖਤ ਇੱਕੋ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਹ ਨਾ ਦੇਖੀਏ ਅਕਾਲੀ ਦਲ ਦੇ ਬਾਰੇ ਹੀ ਇਕੱਲਾ, ਅਸੀਂ ਦੇਖੀਏ ਸਭ ਤੋਂ ਪਹਿਲਾਂ ਕਿ ਸਾਡਾ ਅਸਲੀ ਦੁਸ਼ਮਣ ਕੌਣ ਹੈ।
ਜੀ।
ਜੇ ਅਸੀਂ ਦੁਸ਼ਮਣ ਨੂੰ ਦੇਖਾਂਗੇ, ਜਿਵੇਂ ਗੁਰੂ ਸਾਹਿਬ ਦੀ ਨੀਤੀ ਸੀ ਪੁਰਾਣੇ ਸਮੇਂ ਵਿੱਚ ਜੰਗ ਲੜੇ, ਜੰਗ ਦੇ ਮੈਦਾਨ ਦੇ ਵਿੱਚ ਗੁਰੂ ਸਾਹਿਬ ਜੀ ਪਹਿਲਾਂ ਜੰਗ ਦਾ ਮੈਦਾਨ ਤੇ ਉਹ ਜਜ਼ਬਾ ਕਾਇਮ ਕਰਦੇ ਹੁੰਦੇ ਸੀ ਤੇ ਕਦੇ ਜੰਗ ਵਿੱਚ ਹਾਰ ਨਹੀਂ ਸੀ ਹੁੰਦੀ। ਉਹੀ ਕੰਮ ਸਾਨੂੰ ਕਰਨਾ ਪਵੇਗਾ ਜੋ ਦੁਸ਼ਮਣ ਚਾਹੁੰਦਾ ਹੈ, ਜਾਂ ਆਪਾਂ ਸਟੇਟ ਦੀ ਗੱਲ ਕਰੀਏ, ਹਕੂਮਤ ਜੋ ਚਾਹੁੰਦੀ ਹੈ, ਜੋ ਸਰਕਾਰਾਂ ਚਾਹੁੰਦੀਆਂ ਨੇ ਸਿੱਖੀ ਨੂੰ ਬਦਨਾਮ ਕਰਨ ਦੇ ਲਈ, ਜੇ ਅਸੀਂ ਹੀ ਉਹਨਾਂ ਦਾ ਕੰਮ ਆਪ ਕਰਨ ਲੱਗਾਂਗੇ ਤੇ ਆਪਣੇ ਆਪ ਹੀ ਉਹ ਕੰਮ ਹੋ ਜਾਏਗਾ। ਤੇ ਇਹੀ ਕੰਮ ਹੋ ਰਿਹਾ। ਅਸੀਂ ਸ਼ਨਾਖਤ ਕਰੀਏ ਸਭ ਤੋਂ ਪਹਿਲਾਂ ਕਿ ਸਾਡਾ ਅਸਲੀ ਦੁਸ਼ਮਣ ਕੌਣ ਹੈ।